ਸਤਿ ਸ਼੍ਰੀ ਅਕਾਲ ਜੀ। ਤੁਸੀਂ ਅੱਜ ਇੱਕ ਨਵੇਂ ਦਿਨ ਵਿੱਚ ਕਦਮ ਰੱਖ ਰਹੇ ਹੋ। ਇਹ ਦਿਨ ਸਿਰਫ ਇੱਕ ਮੌਕਾ ਨਹੀਂ, ਇਹ ਇੱਕ ਨੇਕੀ, ਪਿਆਰ ਤੇ ਨੂਰ ਨਾਲ ਭਰਿਆ ਤੋਹਫ਼ਾ ਹੈ। ਅੱਜ ਦੀ ਰੌਸ਼ਨੀ ਤੇ ਧਿਆਨ ਧਰੋ। ਜੋ ਵੀ ਕੱਲ੍ਹ ਹੋਇਆ ਸੀ, ਉਹ ਗੁਜ਼ਰ ਗਿਆ। ਹੁਣ ਜੋ ਤੁਹਾਡੇ ਕੋਲ ਹੈ, ਇਹ ਨਵਾਂ ਦਿਨ ਹੈ, ਇਹ ਨਵਾਂ ਆਰੰਭ ਹੈ। ਆਪਣੇ ਆਪ ਨੂੰ ਯਾਦ ਦਿਵਾਓ, ਮੈਂ ਕਾਬਲ ਹਾਂ, ਮੈਂ ਰੱਬ ਦੀ ਰਚਨਾ ਹਾਂ, ਮੈਨੂੰ ਹਰ ਰੋਜ਼ ਇੱਕ ਨਵਾਂ ਮੌਕਾ ਮਿਲ ਰਿਹਾ ਹੈ। ਮੇਰੀ ਸੋਚ ਹੀ ਮੇਰਾ ਨੂਰ ਹੈ। ਇੱਕ ਡੂੰਘਾ ਸਾਹ ਲਵੋ ਤੇ ਕਹੋ, ਅੱਜ ਮੈਂ ਹੌਸਲੇ ਨਾਲ ਜਿਉਂਦਾ ਹਾਂ, ਅੱਜ ਮੈਂ ਦੁਨੀਆ ਲਈ ਰੌਸ਼ਨੀ ਬਣਦਾ ਹਾਂ, ਅੱਜ ਮੈਂ ਆਪਣੇ ਰੱਬ ਦੇ ਨਾਲ ਹਾਂ। ਚਾਹੇ ਰਸਤਾ ਔਖਾ ਹੋਵੇ, ਪਰ ਜਦੋਂ ਰੱਬ ਨਾਲ ਯਕੀਨ ਹੋਵੇ ਤਾਂ ਹਰ ਰਾਹ ਆਸਾਨ ਬਣ ਜਾਂਦਾ ਹੈ। ਆਪਣੇ ਆਪ ਨਾਲ ਵਾਅਦਾ ਕਰੋ, ਅੱਜ ਮੈਂ ਸ਼ਿਕਾਇਤ ਨਹੀਂ, ਸ਼ੁਕਰ ਕਰਾਂਗਾ। ਅੱਜ ਮੈਂ ਡਰ ਨਹੀਂ, ਭਰੋਸਾ ਰੱਖਾਂਗਾ। ਅੱਜ ਮੈਂ ਜੀਵਨ ਨੂੰ ਪੂਰੀ ਤਰ੍ਹਾਂ ਜੀਵਾਂਗਾ। Soch Da Noor ਤੁਹਾਡੇ ਨਾਲ ਹਰ ਸਵੇਰ, ਹਰ ਰੋਜ਼। ਸੋਚ ਚਮਕਦੀ ਰਹੇ, ਨੂਰ ਬਣੀ ਰਹੇ। ਰੱਬ ਤੁਹਾਡੇ ਅੰਦਰ ਹੈ। ਤਿਆਰ ਹੋ ਜਾਓ ਇੱਕ ਨਵੇਂ ਦਿਨ ਨੂੰ ਜਿਉਣ ਲਈ। ਧੰਨਵਾਦ।